ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਈ ਮਰਦਾਨਾ ਜੀ ਦਾ ਗੁਰ ਇਤਿਹਾਸ ਆਪ ਜੀ ਨੂੰ ਸੁਣਾਉਣਾ ਹੈ, ਕਿਉਂਕਿ ਭਾਈ ਮਰਦਾਨਾ ਜੀ ਬਹੁਤ ਵੱਡਿਆਂ ਭਾਗਾਂ ਵਾਲੇ ਵਾਲੇ ਨੇ, ਨਸੀਬਾਂ ਵਾਲੇ ਨੇ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਗੁਰੂ ਨਾਨਕ ਸਾਹਿਬ ਜੀ ਦੀ ਪਵਿੱਤਰ ਛੋਹ ਦਾ ਆਨੰਦ ਮਾਣਿਆ ਹੈ। ਸੋ ਭਾਈ ਜਿਹੜੇ ਮਰਦਾਨਾ ਜੀ ਨੇ, ਕਹਿੰਦੇ ਵੀ ਜਦੋਂ ਆਪਾਂ ਇਤਿਹਾਸ ਵਿੱਚ ਵੇਖਦੇ ਨਾ, ਤੇ ਉਹਨਾਂ ਵਰਗਾ ਕੋਈ ਵਡਭਾਗਾ ਨਹੀਂ ਆ ਕਿ ਸਭ ਤੋਂ ਜ਼ਿਆਦਾ ਨੇੜੇ ਉਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਜ਼ਿਆਦਾ ਸਮਾਂ ਰਹੇ ਨੇ। ਤੇ ਗੁਰੂ ਨਾਨਕ ਸਾਹਿਬ ਜੀ ਦੀ ਇੰਨੀ ਸੰਗਤ ਉਹਨਾਂ ਨੇ ਕੀਤੀ ਆ, ਪਰ ਫਿਰ ਵੀ ਨਾ ਕੁਝ ਉਹਨਾਂ ਨੂੰ ਇਸ ਤਰ੍ਹਾਂ ਪ੍ਰਚਾਰਿਆ ਗਿਆ ਕਿ ਭਾਈ ਮਰਦਾਨਾ ਜਿਹੜਾ ਹੈਗੇ ਆ, ਇਹ ਹੈਗੇ ਨੇ ਵੀ ਕਹਿੰਦੇ ਵੀ ਭਾਈ ਮਰਦਾਨਾ ਜੀ ਕਹਿੰਦੇ ਵੀ ਇੱਕ ਭੁੱਖੇ ਹੀ, ਤਿਹਾਏ ਹੀ, ਲਾਲਚੀ ਹੀ, ਮੰਗਤੇ ਸੀ, ਡਰਪੋਕ ਸੀਗੇ, ਤੇ ਇੱਕ ਆਮ ਜਿਹਾ ਮਰਾਸੀ ਕਰਕੇ ਵੀ ਉਹਨਾਂ ਨੂੰ ਪੇਸ਼ ਕੀਤਾ ਗਿਆ ਕਿ ਭੁੱਖਾ ਤਿਹਾਇਆ, ਲਾਲਚੀ, ਮੰਗਤਾ, ਡਰਪੋਕ ਸੀ ਤੇ ਇੱਕ ਆਮ ਜਿਹਾ ਮਰਾਸੀ ਕਰਕੇ ਉਹਨਾਂ ਨੂੰ ਪੇਸ਼ ਕੀਤਾ ਗਿਆ ਹੈ। ਪਰ ਜਦੋਂ ਆਪਾਂ ਗੌਰ ਦੇ ਨਾਲ ਉਹਨਾਂ ਦਾ ਇਤਿਹਾਸ ਪੜ੍ਹਦੇ ਨਾ, ਤੇ ਉਹਨਾਂ ਦੇ ਵੱਡਾ ਵੱਡਾ ਵਰਗਾ, ਉਹਨਾਂ ਦੇ ਵਰਗਾ ਕੋਈ ਮਹਾਂਪੁਰਖ ਨਹੀਂ ਹੈਗਾ। ਕਹਿੰਦੇ ਵੀ ਜਦੋਂ ਵੇਖਦੇ ਕਿ ਉਹਨਾਂ ਵਰਗਾ ਨਿਰਛਲ, ਨਿਰਕਪਟ, ਸੂਰਮਾ, ਵਕਤ ਦੇ ਉੱਪਰ ਲੜਨ ਮਰਨ ਵਾਲਾ, ਤੇ ਕਹਿੰਦੇ ਵੀ ਉਹਨਾਂ ਵਰਗਾ ਕੋਈ ਹੋਰ ਨਹੀਂ ਸੀ ਹੈਗਾ। ਕਹਿੰਦੇ ਉਹਨਾਂ ਨੇ ਹਰ ਆਈ ਔਂਕੜ ਨੂੰ ਨਾ, ਮੰਨ ਲਓ ਵੀ ਉਹਨਾਂ ਨੇ ਹੱਸ ਹੱਸ ਕੇ ਦੁੱਖਾਂ ਨੂੰ ਝੱਲਿਆ ਤੇ ਰਾਗ ਵਿਦਿਆ ਦੇ ਵਿੱਚ ਪੂਰੇ ਪ੍ਰਵੀਨ ਸੀ। ਰਾਗ ਵਿਦਿਆ ਦੇ ਉਹ ਏਡੇ ਧਨੰਤਰ ਸਨ, ਇਤਨੇ ਗੁਣੀ ਸਨ ਕਿ ਭਾਰਤ ਦੇ ਜਿਹੜਾ ਸਭ ਤੋਂ ਵੱਡਾ ਇੱਕ ਗਾਇਕ ਤਾਨਸੇਨ ਪ੍ਰਸਿੱਧ ਹੈ ਵਿਸ਼ਵ ਦੇ ਵਿੱਚ, ਤਾਨਸੇਨ ਗਾਇਕ ਪ੍ਰਸਿੱਧ ਆ, ਵੀ ਉਹਦਾ ਜਿਹੜਾ ਉਸਤਾਦ ਸੀ ਹਰਦਾਸ, ਹਰੀ ਹਰੀ ਕਹਿੰਦੇ ਸੀ, ਉਹ ਤਾਨਸੈਨ ਦਾ ਉਸਤਾਦ ਸੀਗਾ ਤੇ ਉਹ ਭਾਈ ਮਰਦਾਨਾ ਜੀ ਤੋਂ ਸਿੱਖਿਆ ਸੀ। ਭਾਈ ਮਰਦਾਨਾ ਜੀ ਉਹਦੇ ਉਸਤਾਦ ਸਨ। ਤਾਨਸੈਨ ਦੇ ਉਸਤਾਦ ਦੇ ਉਸਤਾਦ ਭਾਈ ਮਰਦਾਨਾ ਜੀ ਸਨ। ਸੋ ਦੇਖੋ ਕਿ ਕਿੰਨੇ ਧਨੀ ਹੋਣਗੇ। ਤੇ ਇਹ ਤਾਂ ਹੀ ਕਹਿੰਦੇ ਨਾ ਵੀ ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਭਲਾ ਰਬਾਬ ਵਜਾਇਂਦਾ ਮਜਲਸ ਰਬਾਬੀ ਮਰਦਾਨਾ। ਭਾਈ ਗੁਰਦਾਸ ਜੀ ਨੇ ਲਿਖਿਆ ਵੀ ਇੱਕ ਬਾਬਾ ਅਕਾਲ ਰੂਪ ਹੈ ਤੇ ਦੂਜਾ ਰਬਾਬੀ ਮਰਦਾਨਾ ਹੈ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਸਨ ਵੀ ਮਰਦਾਨਿਆ ਰਬਾਬ ਵਜਾ, ਕਾਈ ਸਿਫਤ ਖੁਦਾ ਦੇ ਦੀਦਾਰ ਦੀ ਕਰੀਏ, ਖੁਦਾ ਦੇ ਦੀਦਾਰ ਦੀ ਕਰੀਏ, ਕਿ ਜਿਹੜਾ ਵਾਹਿਗੁਰੂ ਦਾ ਦਰਸ਼ਨ ਆ, ਦੀਦਾਰ ਆ, ਉਹ ਹੋਣੇ ਆ ਗੁਰੂ ਦੇ ਸ਼ਬਦ ਵਿੱਚੋਂ, ਗੁਰੂ ਦੀ ਕੀਰਤੀ ਵਿੱਚੋਂ ਸ਼ਬਦ ਹੋਣੇ ਨੇ। ਵੀ ਸ਼ਬਦ ਵਿੱਚ ਗੁਰੂ ਦੇ ਦਰਸ਼ਨ ਦੀਦਾਰੇ ਹੋਣੇ ਨੇ, ਸਰੀਰ ਵਿੱਚੋਂ ਨਹੀਂ, ਸ਼ਬਦ ਵਿੱਚੋਂ ਗੁਰੂ ਦੇ ਦਰਸ਼ਨ ਦੀਦਾਰੇ ਹੋਣੇ ਆ। ਵੀ ਕਾਈ ਸਿਫਤ ਖੁਦਾ ਦੇ ਦੀਦਾਰ ਦੀ ਕਰੀਏ। ਸੋ।
ਭਾਈ ਮਰਦਾਨਾ ਜੀ ਨਾ ਗੁਰੂ ਨਾਨਕ ਸਾਹਿਬ ਜੀ ਦਾ ਇਹ ਬਚਪਨ ਦੇ ਹੀ ਇਹ ਸਾਥੀ ਸਨ। ਹੁਣ ਜਿਹੜਾ ਪਹਿਲਾ ਮੇਲ ਆ ਉਹ ਹੋਇਆ ਚੌਦਾਂ ਸੌ ਅੱਸੀ ਦੇ ਵਿੱਚ। ਚੌਦਾਂ ਸੌ ਅੱਸੀ ਤੋਂ ਲੈ ਕੇ ਤੇ ਪੰਦਰਾਂ ਸੌ ਚੌਂਤੀ ਤੱਕ ਇਹ ਮਿਲਾਪ ਭਾਈ ਮਰਦਾਨਾ ਜੀ ਦੇ ਅਖੀਰਲੇ ਸਮੇਂ ਤੱਕ ਬਣਿਆ ਰਿਹਾ, ਕਿਉਂਕਿ ਤਲਵੰਡੀ ਦੇ ਵਿੱਚ ਪਹਿਲਾ ਮਿਲਾਪ ਹੋਇਆ ਚੌਦਾਂ ਸੌ ਅੱਸੀ ਦੇ ਵਿੱਚ ਤੇ ਚੌਂਤੀ ਦੇ ਵਿੱਚ ਚੁਰੰਜਾ ਸਾਲ ਸਾਥ ਰਿਹਾ। ਤਲਵੰਡੀ ਵਿੱਚ ਸਾਥੀ ਰਹੇ ਨੇ, ਸੁਲਤਾਨਪੁਰ ਲੋਧੀ ਵਿਖੇ ਆਪ ਜੀ ਨਾਲ ਇਕੱਠੇ ਰਹੇ, ਫਿਰ ਉਦਾਸੀਆਂ ਤੇ ਸਦਾ ਨਾਲ ਹੀ ਰਹੇ ਤੇ ਜਦੋਂ ਸ੍ਰੀ ਕਰਤਾਰਪੁਰ ਸਾਹਿਬ ਵਸ ਗਏ ਤੇ ਇੱਥੇ ਉਹਨਾਂ ਨੇ ਜਿਹੜਾ ਸਰੀਰ ਆਪਣਾ ਛੱਡਿਆ ਏ। ਸੋ ਇਹ ਜਿਹੜੇ ਭਾਈ ਮਰਦਾਨਾ ਜੀ ਦਾ ਨਾ ਇਹਨਾਂ ਦਾ ਜਿਹੜਾ ਜਨਮ ਹੈਗਾ ਏ, ਉਹ ਰਾਏ ਭੋਏ ਦੀ ਤਲਵੰਡੀ ਦੇ ਹੀ ਇਹ ਜੰਮਪਲ ਨੇ। ਰਾਏ ਭੋਏ ਦੀ ਤਲਵੰਡੀ ਦੇ ਜੰਮਪਲ ਨੇ ਵੀ ਜਿੱਥੋਂ ਦੇ ਗੁਰੂ ਨਾਨਕ ਸਾਹਿਬ ਜੀ ਦਾ ਜਿੱਥੇ ਪ੍ਰਕਾਸ਼ ਹੋਇਆ ਏ। ਸੋ ਉਹਨਾਂ ਦੇ ਬਦਰੇ, ਬਦਰਾ, ਭਾਈ ਬਦਰਾ, ਬਾਬਾ ਬਦਰਾ ਕਹਿ ਲਓ ਵੀ ਉਹਨਾਂ ਦੇ ਜਿਹੜੇ ਪਿਤਾ ਜੀ ਦਾ ਨਾਮ ਹੈ ਤੇ ਮਾਤਾ ਲੱਖੋ ਜੀ ਉਹਨਾਂ ਦੀ ਮਾਤਾ ਦਾ ਨਾਮ ਹੈ। ਚੌਦਾਂ ਸੌ ਉਣਸੱਠ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ ਤੇ ਦਸ ਸਾਲ ਗੁਰੂ ਨਾਨਕ ਸਾਹਿਬ ਜੀ ਤੋਂ ਉਮਰ ਦੇ ਵਿੱਚ ਭਾਈ ਜਿਹੜੇ ਮਰਦਾਨਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਤੋਂ ਦਸ ਸਾਲ ਵੱਡੇ ਨੇ। ਕਹਿੰਦੇ ਵੀ ਇੱਕ ਨੀਵੀਂ ਜਾਤ ਨੂੰ, ਨੀਵੀਂ ਜਾਤ ਦਾ ਜਿਹੜਾ ਹੈਗਾ ਨਾ ਵੀ ਉਹਨੂੰ ਗੁਰੂ ਨਾਨਕ ਸਾਹਿਬ ਜੀ ਨੇ ਆਪਣਾ ਸਾਥੀ ਬਣਾਇਆ, ਜਿਹੜਾ ਨੀਵੀਂ ਜਾਤ ਜਿਹਨੂੰ ਡੂਮ ਕਹਿੰਦੇ ਸੀ, ਕਿਉਂਕਿ ਉਹ ਉਸ ਸਮੇਂ ਨੀਵੀਂ ਜਾਤ ਵਾਲੇ ਦੇ ਨਾਲ ਬੜੀ ਨਫ਼ਰਤ ਕੀਤੀ ਜਾਂਦੀ ਸੀ। ਸ਼ੂਦਰਾਂ ਨੂੰ ਪੈਰ ਸਮਝਿਆ ਜਾਂਦਾ ਸੀ, ਪੈਰ। ਮਨੁੱਖ ਦੇ ਚਾਰ ਹਿੱਸੇ ਕੀਤੇ ਨਾ, ਬ੍ਰਾਹਮਣ ਸਿਰ ਆ, ਖੱਤਰੀ ਬਾਹਾਂ ਨੇ, ਵੈਸ਼ ਪੱਟ ਨੇ, ਸ਼ੂਦਰ ਪੈਰ ਨੇ। ਬੜਾ ਨੀਵਾਂ ਕਰਕੇ ਬੜਾ ਤਰਕਾਰਿਆ ਜਾਂਦਾ। ਤੇ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਨੀਵੀਂ ਜਾਤ ਜੇ, ਕਿਉਂਕਿ ਜਾ ਕੀ ਛੋਤ ਜਗਤ ਕੋ ਲਾਗੇ ਤਾਂ ਪ੍ਰਭ ਤੂੰ ਹੀ ਟਰੇ, ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਟਰੇ। ਤੇ ਗੁਰੂ ਨਾਨਕ ਸਾਹਿਬ ਜੀ ਤੇ ਇਹੋ ਜਿਹੇ ਸਾਥੀ ਦੀ ਭਾਲ ਵਿੱਚ ਸਨ ਵੀ ਕਿਉਂਕਿ ਜਿਹਦੇ ਕੋਲ ਰਾਗ ਹੋਵੇ, ਕਿ ਰਾਗ ਦੇ ਵਿੱਚ ਸ਼ਬਦ ਗੁਰੂ ਨਾਨਕ ਸਾਹਿਬ ਜੀ ਆਪ ਮਿਲਾ ਮਿਲਾ ਦੇਣਗੇ। ਬਾਬਾ ਨੀਵਿਆਂ ਨੂੰ ਉੱਚਾ ਬਣਾਉਣ ਆਇਆ ਏ, ਨੀਵਿਆਂ ਨੂੰ ਉੱਚਾ ਬਣਾਉਣ ਆਇਆ ਜਿਹੜਾ ਬਾਬਾ ਏ, ਕਿਉਂਕਿ ਗਰੀਬ ਨਵਾਜ ਉਹਨੂੰ ਕਹਿੰਦੇ ਨੇ, ਗਰੀਬਾਂ ਦਾ ਦੋਸਤ। ਸੋ ਤਲਵੰਡੀ ਦੀ ਸਾਖੀ ਹੈ ਨਾ ਵੀ ਗੁਰੂ ਨਾਨਕ ਸਾਹਿਬ ਜੀ ਇੱਕ ਦਰਖਤ ਦੇ ਥੱਲੇ ਆਰਾਮ ਕਰ ਰਹੇ ਸਨ। ਬੜੇ ਸੰਘਣੇ ਦਰਖਤ ਸੀ ਤਲ ਤਲਵੰਡੀ ਦੇ ਵਿੱਚ, ਤੇ ਆਰਾਮ ਕਰਦੇ ਪਏ ਨੇ ਇੱਕ ਦਰਖਤ ਥੱਲੇ, ਤੇ ਇੱਕ ਬੜੀ ਮਿੱਠੀ, ਬੜੀ ਪਿਆਰੀ, ਬੜੀ ਪਿਆਰੀ ਆਵਾਜ਼ ਆਈ। ਆਵਾਜ਼ ਕਾਹਦੀ? ਰਬਾਬ ਦੀ। ਜਦੋਂ ਆਵਾਜ਼ ਆਈ, ਸਤਿਗੁਰੂ ਜੀ ਉੱਧਰ ਹੀ ਹੋ ਉਤਰੇ। ਇਹ ਦੇਖੋ, ਜਿਹਦੀ ਸ਼ਲਾਘਾ, ਜਿਹਦੀ ਤਾਰੀਫ ਗੁਰੂ ਨਾਨਕ ਸਾਹਿਬ ਕਰਨ, ਗੁਰੂ ਨਾਨਕ ਸਾਹਿਬ ਨਿਰੰਕਾਰ ਦਾ ਸਰੂਪ ਨੇ। ਉਸ ਸਮੇਂ ਗੁਰੂ ਨਾਨਕ ਸਾਹਿਬ ਜੀ ਦੀ ਉਮਰ ਗਿਆਰਾਂ ਸਾਲ ਹੀ, ਪਰ ਜੋਤ ਦੀ ਕੋਈ ਉਮਰ ਨਹੀਂ ਹੁੰਦੀ, ਜੋਤ ਜੋਤ ਹੈ। ਗੁਰੂ ਨਾਨਕ ਸਾਹਿਬ ਦੇ ਨਿਰੰਕਾਰ ਦੀ ਜੋਤ ਨੇ, ਉਹਨਾਂ ਦੀ ਕੋਈ ਉਮਰ ਨਹੀਂ, ਉਹ ਮਤਲਬ ਇੱਕ ਬੱਚੇ ਨਹੀਂ ਆ ਵੀ ਜਿਵੇਂ ਆਪਾਂ ਦੁਨਿਆਵੀ ਤੌਰ ਤੇ ਸਮਝੀਏ ਵੀ ਬੜੇ ਉਹ ਖੁਦ ਨਿਰੰਕਾਰ ਦਾ ਸਰੂਪ ਨੇ, ਉਹਨਾਂ ਦੀ ਕਿਤਨੀ ਉੱਚੀ ਉਹਨਾਂ ਦੀ ਮੱਤ ਹੋਵੇਗੀ।
ਕਿਤਨਾ ਉਹਨਾਂ ਦੇ ਅੰਦਰ ਗਿਆਨ ਦਾ ਪ੍ਰਕਾਸ਼ ਹੋਵੇਗਾ। ਉਹਨਾਂ ਨੇ ਦੇਖਿਆ ਵੀ ਇਹ ਜਿਹੜੀ ਆਵਾਜ਼ ਰਬਾਬ ਵਜਾ ਰਿਹਾ ਨਾ, ਰਾਗ ਵਜਾ ਰਿਹਾ ਹੈ, ਵੀ ਬਹੁਤ ਹੀ ਧਨੀ ਅਤੇ ਬੜਾ ਗੁਣੀ, ਬਹੁਤ ਵੱਡਾ ਗੁਣੀ, ਬੜੀ ਇਹਨੂੰ ਰਾਗਾਂ ਦੀ ਭਲੀ ਸੋਝੀ। ਗੁਰੂ ਨਾਨਕ ਸਾਹਿਬ ਜੀ ਨੇ ਜਾ ਕੇ ਕਿਹਾ ਵੀ ਤੈਨੂੰ ਤੇ ਬੜੀ ਸੋਝੀ ਹੈ ਰਾਗਾਂ ਦੀ, ਬੜੀ ਤੂੰ ਵਧੀਆ ਰਾਗ ਵਜਾ ਰਿਹਾ ਹੈ, ਤੇ ਤੂੰ ਹੁਣ ਇੱਕ ਕੰਮ ਕਰ ਵੀ ਤੂੰ ਇਹ ਰਾਗ, ਪਹਿਲਾਂ ਤਾਂ ਸਤਿਗੁਰੂ ਜੀ ਨੇ ਉਹਦਾ ਨਾਂ ਪੁੱਛ, ਤੇਰਾ ਨਾਂ ਕੀ? ਕਹਿੰਦਾ ਦਾਨਾ। ਮਰਾਸੀ ਮਰਾਸੀ ਲੋਕੀ ਕਹਿੰਦੇ ਨੇ, ਦਾਨਾ ਮੇਰੇ ਘਰਦਿਆਂ ਨੇ ਨਾਂ ਰੱਖਿਆ ਏ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਤੈਨੂੰ ਰਾਗਾਂ ਦੀ ਬੜੀ ਸੋਝੀ ਐ, ਇਸ ਕਰਕੇ ਤੂੰ ਰਾਗ ਵਜਾ ਰਬਾਬ, ਤੇ ਅਸੀਂ ਸ਼ਬਦ ਪਾਵਾਂਗੇ ਵਿੱਚ, ਸ਼ਬਦ ਪਾ ਕੇ ਆਪਣੀ ਰਬਾਬ ਵਜਾ ਰਾਗ, ਤੇ ਅਸੀਂ ਤੇਰਾ ਦੀਨ ਦੁਨੀਆ ਵਿੱਚ ਭਲਾ ਕਰਾਂਗੇ। ਤੇ ਭਾਈ ਮਰਦਾਨਾ ਕਹਿੰਦਾ ਅਸੀਂ ਤੇ ਅਮੀਰ ਲੋਕਾਂ ਨੂੰ ਇਹ ਸੁਣਾ ਕੇ ਤੇ ਪੈਸੇ ਵੱਟ ਕੇ ਤੇ ਆਪਣੇ ਧੀਆਂ ਪੁੱਤਰਾਂ ਦਾ ਗੁਜ਼ਰਾਨ ਕਰਦੇ ਹਾਂ, ਵੀ ਜੇ ਅਸੀਂ ਤੇਰੇ ਨਾਲ ਤੁਰ ਪਏ ਤਾਂ ਸਾਡਾ ਤੇ ਪਰਿਵਾਰ ਭੁੱਖਾ ਮਰ ਜੂਗਾ, ਨਮਾਜ਼ ਤੇ ਰੋਜ਼ਾ ਵੀ ਸਾਡਾ ਰਹਿ ਜੂਗਾ, ਦੀਨ ਤੇ ਦੁਨੀਆ ਸਾਡੇ ਐਵੇਂ ਜਾਣਗੇ, ਤੇ ਫਿਰ ਸਾਡੇ ਕਿਹਨੇ ਬਾਂਹ ਫੜਨੀ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਵੀ ਦਾਨਿਆਂ ਤੂੰ ਦੀਵਾਨਾ ਹੋਇਆ ਏ, ਝੱਲਾ ਹੋਇਆ, ਪਾਗਲ ਹੋਇਆ ਏ, ਇਹ ਜਿੰਨੇ ਜੀਵ ਪੈਦਾ ਕੀਤੇ ਨੇ ਸਾਰਿਆਂ ਦੀ ਪ੍ਰਤਪਾਲਣਾ ਕੌਣ ਕਰਦਾ ਏ? ਉਹ ਇੱਕ ਵਾਹਿਗੁਰੂ ਨਿਰੰਕਾਰ ਸਾਰਿਆਂ ਦੀ ਪਾਲਣਾ ਕਰਦਾ ਏ, ਜਿਸ ਪਰਮਾਤਮਾ ਨੇ ਇਹ ਸਾਰੇ ਜੀਵ ਪੈਦਾ ਕੀਤੇ ਨੇ। ਸੋ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨਮਾਜ਼ ਤੇ ਰੋਜ਼ਾ ਖੁਦਾ ਦੇ ਘਰੋਂ ਬਖਸ਼ਿਸ਼ ਆ ਤੇ ਖੁਦਾ ਦਾ ਘਰ ਮਹਾਂਪੁਰਸ਼ਾਂ ਦਾ ਹਿਰਦਾ ਏ, ਜਦੋਂ ਲੇਖਾ ਹੋਇਆ ਤੇ ਕਿਸੇ ਨੇ ਹਾਮੀ ਨਹੀਂ ਭਰਨੀ। ਫਿਰ ਨਾ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਦਾਨਿਆ ਜੇ ਹੁਣ ਤੂੰ ਮਰਦਾਨਾ ਹੋਵੇ, ਸੂਰਮਾ ਹੋਵੇ, ਸ਼ਬਦ ਪਾ ਕੇ ਰਾਗ ਨੂੰ ਗਾਵੇਂ ਤਾਂ ਤੇਰਾ ਦੋਹਾਂ ਲੋਕਾਂ ਦੇ ਵਿੱਚ ਕਾਰਜ ਹੋਊਗਾ। ਤੇ ਕਹਿੰਦੇ ਦਾਨਾ ਮਰਦਾਨਾ ਬਣ ਕੇ ਧਰਤੀ ਦੇ ਲੋਕਾਂ ਨੂੰ ਸੋਧਣ ਲਈ ਗੁਰੂ ਨਾਨਕ ਜੀ ਨਾਲ ਹੋ ਉੱਠਿਆ। ਕੀਰਤਨ ਨੇ ਜਨਮ ਲਿਆ ਤੇ ਕਹਿੰਦੇ ਬਾਬੇ ਦੇ ਸ਼ਬਦ ਤੇ ਮਰਦਾਨੇ ਦੀ ਰਬਾਬ ਨੇ ਉਹ ਕਰਾਮਾਤ ਕੀਤੀ ਕਿ ਜਿਸ ਦਾ ਬਦਲ ਅਜੇ ਤੱਕ ਸੰਸਾਰ ਨੂੰ ਨਹੀਂ ਲੱਭਾ ਤੇ ਨਾ ਹੀ ਕਦੀ ਕਹਿੰਦੇ ਲੱਭਣਾ ਏ। ਤੇ ਮਰਦਾਨਾ ਜੀ ਨੇ ਪੁੱਛਿਆ ਵੀ, ਕਹਿੰਦੇ ਬਾਬਾ ਜੀ ਇਹ ਜੋ ਕੀਰਤਨ ਅਸੀਂ ਕਰਦੇ ਹਾਂ ਇਹ ਇਹੀ ਸ਼ਬਦ ਆ, ਇਸੇ ਵਿੱਚ ਹੀ ਮੁਕਤ ਆ, ਕਿ ਉਹ ਸ਼ਬਦ ਕੋਈ ਹੋਰ ਆ? ਗੁਰੂ ਨਾਨਕ ਜੀ ਕਹਿੰਦੇ ਇਹੀ ਕੀਰਤ ਸ਼ਬਦ ਆ ਕਿ ਗੁਰੂ ਕਹਤਾ ਮਨ ਜੇ ਸੁਰਤ ਕਰ ਕਰ ਸਮਝੇ ਤਿਸ ਕੀ ਮੁਕਤ ਹੋਏ, ਸਾਈ ਕੀਰਤ ਸਾਈ ਮੁਕਤ ਆ। ਇਹ ਕੀਰਤ ਅਰ ਮੁਕਤ ਇੱਕੋ ਹੀ ਆ। ਭਾਈ ਮਨੀ ਸਿੰਘ ਜੀ ਦੀ ਸਾਖੀ ਵਿੱਚ ਆਉਂਦਾ ਕਿ ਗੁਰੂ ਨਾਨਕ ਸਾਹਿਬ ਜੀ ਨੇ ਜਿਹੜੇ ਤਿੰਨ ਉਪਦੇਸ਼ ਦਿੱਤੇ ਭਾਈ ਮਰਦਾਨਾ ਜੀ ਨੂੰ, ਧਿਆਨ ਦੇ ਨਾਲ ਸੁਣਨ ਵਾਲੇ ਨੇ, ਵੀ ਇੱਕ ਤੇ ਕੇਸ ਨਹੀਂ ਕਤਲ ਕਰਾਉਣੇ, ਦੂਸਰਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਏ, ਤੀਜਾ ਆਏ ਗਏ ਲੋੜਵੰਦ ਦੀ ਕਿਸੇ ਲੋੜਵੰਦ ਦੀ ਕੋਈ ਜਿਹੜੀ ਉਹ ਮਦਦ ਕਰਨੀ ਆ। ਇਹੀ ਗੁਰੂ ਨਾਨਕ ਭਾਈ ਮਰਦਾਨਾ ਜੀ ਬਾਅਦ ਵਿੱਚ ਉਪਦੇਸ਼ ਸੰਗਤਾਂ ਨੂੰ ਦ੍ਰਿੜ ਕਰਾਉਂਦੇ ਰਹੇ ਨੇ ਕਿ ਭਾਈ ਮਰਦਾਨਾ ਦੀ ਰਬਾਬ ਦੀ ਹਰ ਤਾਰ ਵਿੱਚ ਨਿਰੰਕਾਰ ਨਾਨਕ ਬੰਦਾ ਤੇਰਾ ਹੈ ਦੀ ਧੁਨੀ ਨਿਕਲਦੀ ਰਹਿੰਦੀ ਸੀ ਤੇ ਬਾਬਾ ਜੀ ਵੀ ਸਤ ਕਰਤਾਰ ਸਤ ਕਰਤਾਰ ਬੋਲਦੇ ਰਹਿੰਦੇ ਸੀ। ਉਹੀ ਭਾਈ ਮਰਦਾਨਾ ਵੀ ਜਿਹਨੂੰ ਪਹਿਲਾਂ ਆਪਣੇ ਧੀਆਂ ਪੁੱਤਰਾਂ ਦਾ ਫਿਕਰ ਸੀ, ਦਾਣੇ ਫੱਕੇ ਦਾ ਫਿਕਰ ਸੀ, ਉਹੀ ਹੁਣ ਮਰਦਾਨਾ ਬਣ ਕਹਿੰਦੇ ਸਿਰਫ ਸ਼ਬਦ ਕੀਰਤੀ ਤੇ ਨਾਮ ਦਾ ਢੰਡਾਊ ਹੋ ਗਿਆ। ਜੋ ਆਗਿਆ ਗੁਰੂ ਨਾਨਕ ਜੀ ਨੇ ਕੀਤੀ, ਭਾਈ ਮਰਦਾਨਾ ਜੀ ਨੇ ਉਹ ਆਗਿਆ ਮੰਨੀ ਤੇ ਉਹਦੇ ਉੱਤੇ ਫੁੱਲ ਵੀ ਚੜ੍ਹਾਏ ਆ। ਵੀ ਇੱਕ ਨਗਰ ਦੀ ਸਾਖੀ ਵੀ ਬੜੇ ਧਨ ਪਦਾਰਥ ਲੀੜਾ ਕੱਪੜਾ ਇਕੱਠਾ ਹੋ ਗਿਆ ਤੇ ਭਾਈ ਮਰਦਾਨਾ ਜੀ ਨੇ ਸਾਰੇ ਇਕੱਠੇ ਕਰਕੇ ਗੁਰੂ ਨਾਨਕ ਸਾਹਿਬ ਜੀ ਦੇ ਅੱਗੇ ਰੱਖ ਕੇ ਕਹਿੰਦੇ ਵੀ ਜਿਵੇਂ ਤੁਹਾਡੀ ਰਜ਼ਾ ਹੋਈ ਉੱਦਾਂ ਹੀ ਕਰੀਏ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਇੰਨੇ ਆਪਾਂ ਕੀ ਕਰਨੇ ਆ, ਧਨ ਪਦਾਰਥ ਵੰਡ ਦੇ ਗਰੀਬਾਂ ਦੇ ਵਿੱਚ, ਤੇ ਸਾਰਾ ਲੋੜਵੰਦਾਂ ਨੂੰ ਵੰਡ ਦਿੱਤਾ। ਸੋ ਕਹਿੰਦੇ ਮਰਦਾਨਾ ਜੀ ਨੇ ਕਿੰਨੇ ਕੁ ਦੁੱਖ ਸਹਾਰੇ ਆ, ਕਹਿੰਦੇ ਮਰਦਾਨਾ ਜੀ ਨੇ ਕਿੰਨੇ ਕੁ ਦੁੱਖ ਸਹਾਰੇ ਪੈਂਡਿਆਂ ਦੇ, ਇਹਦਾ ਅੰਦਾਜ਼ਾ ਕਹਿੰਦੇ ਇੱਥੋਂ ਲਾਇਆ ਜਾ ਸਕਦਾ ਕਿ ਚਾਰ ਚਾਰ ਦਿਨ ਭੁੱਖਿਆਂ ਰਹਿ ਕੇ ਕੀਰਤਨ ਕਰਨਾ ਕੋਈ ਸੌਖੀ ਗੱਲ ਨਹੀਂ। ਆਵਾਜ਼ ਨਹੀਂ ਨਿਕਲਦੀ, ਪਰ ਜਦੋਂ ਗੁਰੂ ਜੀ ਨੇ ਕਿਹਾ ਕੀਰਤਨ ਕਰ ਰਬਾਬ ਵਜਾ, ਤੇ ਰਬਾਬ ਵਜਾਈ, ਭਾਵੇਂ ਚਾਰ ਦਿਨ ਹੋ ਗਏ ਪ੍ਰਸ਼ਾਦਾ ਛਕਿਆਂ ਨੂੰ, ਤਿੰਨ ਦਿਨ ਹੋ ਗਏ ਪ੍ਰਸ਼ਾਦਾ ਛਕਿਆਂ ਨੂੰ, ਫਿਰ ਵੀ ਉਹਨਾਂ ਨੇ ਇਹ ਜਿਹੜਾ ਬਾਣੀ ਦਾ ਪਾਠ ਕੀਤਾ। ਉਹਨਾਂ ਨੇ ਤਿੱਖੇ ਪੱਥਰਾਂ ਤੇ, ਨੁਕੀਲੇ ਪੱਥਰਾਂ ਤੇ ਚੱਲਦੇ ਰਹੇ, ਮਾਰੂ ਥਲਾਂ ਦੇ ਵਿੱਚ ਗਰਮ ਰੇਤਾ ਤੇ ਚੱਲਦੇ ਰਹੇ, ਇਹ ਬਰਫੀਲੀਆਂ ਪਹਾੜੀਆਂ ਤੇ ਚੜ੍ਹਨਾ, ਪਹਾੜਾਂ ਤੇ ਫਿਰ ਕਿੰਨੇ ਮਾਰੂਖੋਰ ਜਾਨਵਰ ਵੀ ਹੁੰਦੇ ਨੇ, ਤੇ ਕਿੰਨਿਆਂ ਥਾਵਾਂ ਤੇ ਕਿੰਨੇ ਲੋਕਾਂ ਦੇ ਨਾਲ ਵਾਹ ਪਿਆ, ਕਿਹੋ ਕਿਹੋ ਜਿਹੇ ਖਤਰਨਾਕ ਲੋਕਾਂ ਦੇ ਨਾਲ ਵਾਹ ਪਿਆ, ਕੌਡੇ ਰਾਖਸ਼ ਵਰਗਿਆਂ, ਸੱਜਣ ਠਾਗ ਵਰਗਿਆਂ ਨਾਲ, ਹੋਰ ਨੂਰ ਸ਼ਾਹ ਜਾਦੂਗਰਨੀ, ਹੋਰ ਕਿਧਰੇ ਸਿੱਧਾਂ ਦੇ ਨਾਲ, ਕਿਧਰੇ ਕਾਜ਼ੀਆਂ ਮੁੱਲਾਂ ਨਾਲ, ਪੰਡਤਾਂ ਨਾਲ, ਤੇ ਕਿੱਥੇ ਕਿੱਥੇ ਵਾਹ ਪਿਆ। ਪਰ ਮਰਦਾਨਾ ਜੀ ਬਿਲਕੁਲ ਨਾਲ ਰਹੇ ਤੇ ਭਾਈ ਮਰਦਾਨਾ ਜੀ ਨੂੰ ਐਵੇਂ ਕਹਿੰਦੇ ਵੀ ਡਰਪੋਕ ਸਮਝੀ ਗਏ ਕਿ ਮਰਦਾਨਾ ਜੀ ਨੇ ਮਤਲਬ ਵੀ ਉਹ ਸਾਰੇ ਦੁੱਖ ਤਸੀਹੇ ਝੱਲੇ ਨੇ ਜਿਹੜੇ ਬਾਬਾ ਗੁਰੂ ਨਾਨਕ ਸਾਹਿਬ ਜੀ ਨੇ ਜਿਹੜੀ ਸਖਤ ਘਾਲਣਾ ਘਾਲੇ ਤੇ ਜਿਹੜੇ ਉਹਨਾਂ ਨੇ ਝੱਲੇ। ਉਹਨਾਂ ਨੇ ਅੱਕ ਵੀ ਖਾਧੇ, ਰੋੜਾਂ ਦੀ ਵਿਛਾਈ ਵੀ ਕੀਤੀ। ਕਹਿੰਦੇ ਜਿਹੜੇ ਦੁੱਖ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਰਹਿ ਕੇ ਇਕੱਲਿਆਂ ਨੇ ਝੱਲੇ ਨਾ, ਫਿਰ ਪਿੱਛੋਂ ਅਠਾਰ੍ਹਵੀਂ ਸਦੀ ਵਿੱਚ ਕਹਿੰਦੇ ਵੀ ਸਿੱਖਾਂ ਵੀ ਤਸੀਹੇ ਹੱਸ ਹੱਸ ਕੇ ਝੱਲੇ। ਅੱਕਾਂ ਨੂੰ ਅੰਬ ਤੇ ਛੋਲਿਆਂ ਨੂੰ ਬਦਾਮ ਤੇ ਚੱਕੀ ਪੀਹਣ ਦੀ ਮਿਹਨਤ ਨੂੰ ਫਿਰਨੀ ਦੀ ਸਵਾਰੀ ਤੇ ਰੁਪਇਆਂ ਨੂੰ ਛਿੱਲੜਾਂ ਕਹਿ ਕੇ ਸ਼ੁਕਰ ਮਨਾਉਂਦੇ ਤੇ ਦੁੱਖਾਂ ਦਾ ਮਜ਼ਾਕ ਉਡਾਉਂਦੇ ਰਹੇ ਆ।
ਕਹਿੰਦੇ ਵੀ ਭਾਈ ਮਰਦਾਨਾ ਜੀ ਜਾਣ ਜਾਣਦੇ ਸੀ ਵੀ ਗੁਰੂ ਨਾਨਕ ਸਾਹਿਬ ਜੀ ਦੀ ਘਾਲਣਾ ਬਹੁਤ ਕਰੜੀ ਆ, ਬਹੁਤ ਔਖੀ ਆ ਘਾਲਣਾ, ਕਿਉਂਕਿ ਪਹਿਲੋਂ ਬਾਬੇ ਪਾਇਆ ਪਾਇਆ ਬਖਸ਼ਦਾਰ, ਪਿੱਛੋਂ ਦੇ ਫਿਰ ਘਾਲ ਕਮਾਈ। ਰੇਤ ਅਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣਿਆਈ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਦੇਖੇ ਧਿਆਨ ਦੇਖੇ ਬਾਬਾ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸਿਆਈ। ਬਾਝੋਂ ਗੁਰੂ ਗੁਬਾਰ ਹੈ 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 ਕਰਦੇ ਸੁਣੀ ਲੋਕਾਈ, ਚੜਿਆ ਸੋਦਨ ਧਰਤ ਲੁਕਾਈ। ਤੇ ਮਰਦਾਨਾ ਜੀ ਵੀ ਨਾਲ ਹੀ ਰਹੇ। ਕਿਤਨੀ ਕਰੜੀ ਘਾਲ ਸੀ। ਬਖਸ਼ਿਸ਼ਾਂ ਭਾਈ ਮਰਦਾਨਾ ਜੀ ਵੀ ਮੰਗਦੇ ਰਹਿੰਦੇ ਸੀ ਕਿ ਤੁਹਾਡੀ ਘਾਲਣਾ ਬਹੁਤ ਕਰੜੀ ਹੈ, ਮੇਰੇ ਵਰਗੇ ਤੋਂ ਕਿੱਥੇ ਹੋਵੇ, ਮੈਂ ਤਾਂ ਤੁਹਾਡੇ ਨਾਲ ਰਹਿ ਸਕਦਾ ਵੀ ਤੁਸੀਂ ਵੀ ਮੇਰੇ ਤੇ ਇੱਕ ਐਸੀ ਕਿਰਪਾ ਕਰੋ ਕਿ ਮੈਨੂੰ ਭੁੱਖ ਤੇ ਨਾ ਸਤਾਵੇ, ਮੈਨੂੰ ਉਹ ਅਵਸਥਾ ਵਿੱਚ ਲੈ ਜਾਓ ਜਿਹੜੀ ਅਵਸਥਾ ਵਿੱਚ ਤੁਸੀਂ ਹੋ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਬੜੀ ਭਲੀ ਵਸਤ ਮੰਗੀ ਮਰਦਾਨਿਆ। ਮਿਹਰ ਦੀ ਦ੍ਰਿਸ਼ਟੀ ਗੁਰੂ ਨਾਨਕ ਸਾਹਿਬ ਜੀ ਨੇ ਕੀਤੀ ਤੇ ਮਰਦਾਨਾ ਮਰਦਾਨਾ ਜੀ ਨੇ ਰਬਾਬ ਦੇ ਨਾਲ ਸਿਫਤ ਗਾਈ ਆ। ਇੱਕੋ ਨਾਉ ਤਕੜਾ ਕੀਓਨ ਹੋਰ ਨਾਉ ਸਭ ਕੀਅਨ ਖਰਾਬਾ, ਨੇੜੇ ਨਜੀਕ ਖੁਦਾਏ ਦੇ ਬਾਬਾ। ਤੇ ਗੁਰੂ ਨਾਨਕ ਸਾਹਿਬ ਜੀ ਨੇ ਉਸੇ ਵੇਲੇ ਕਿਹਾ ਵੀ ਨਾ ਬਈ ਨਾ ਮਰਦਾਨਿਆ, ਪੂਰਾ ਸਤਿਗੁਰੂ ਪੂਰਾ ਸਤਿਗੁਰੂ ਸਲਾਹੁਣਾ, ਅਸੀਂ ਕਵਣ ਕੀਟ ਜੋ ਉਸ ਵਾਹਿਗੁਰੂ ਦੇ ਨੇੜੇ ਪਹੁੰਚ ਗਏ। ਪਰ ਭਾਈ ਮਰਦਾਨਾ ਜੀ ਰਹਿਣੀ ਕਹਿਣੀ, ਉੱਠਣੀ ਬੈਠਣੀ, ਕਰਨੀ ਕਥਨੀ ਸਾਰਾ ਕੁਝ ਗੁਰੂ ਨਾਨਕ ਸਾਹਿਬ ਦਾ ਦੇਖ ਚੁੱਕੇ ਸਨ। ਕਹਿੰਦੇ ਸਹੀ ਤਾਂ ਨਾਨਕ ਕਾਲੂਆ ਨ ਜਿਨ ਸਿਰੀ ਫੁਣ ਤਿਸ ਹੀ ਗੋਈ, ਤੁਧ ਜੇਵਡ ਪਰਮੇਸ਼ਰ ਹੋਏ ਤਾਂ ਹੋਏ ਸਿਫਤ ਕਰਨ ਨੂੰ ਹਟੇ ਨਹੀਂ। ਕਹਿੰਦੇ ਮਰਦਾਨਾ ਜੀ ਤੇ ਇਹੀ ਕਹਿੰਦੇ ਸੀ ਕਿ ਗੁਰੂ ਦੇ ਸ਼ਬਦ ਦਾ ਪਿਆਰ ਹੀ ਮੰਗਦੇ ਰਹਿੰਦੇ ਸੀ, ਧੀਰਜ ਮੰਗਦੇ ਰਹਿੰਦੇ, ਰਹਿਮਤਾਂ ਲਈ ਉਹ ਝੋਲੀਆਂ ਪਸਾਰਦੇ ਰਹਿੰਦੇ ਸੀ। ਕਹਿੰਦੇ ਬਾਬਾ ਤੇਰਾ ਮੇਰਾ ਬਹੁਤਾ ਅੰਤਰ ਨਹੀਂ, ਤੂੰ ਖੁਦਾਏ ਦਾ ਡੂਮ ਆ, ਮੈਂ ਤੇਰਾ ਡੂਮ ਆ। ਤੈਂ ਖੁਦਾਏ ਪਾਇਆ ਏ, ਦੇਖਿਆ ਏ, ਤੇਰਾ ਕਿਹਾ ਖੁਦਾਏ ਕਰਦਾ ਏ, ਮੇਰੀ ਬੇਨਤੀ ਮੈਨੂੰ ਵਿਛੋੜਨਾ ਨਹੀਂ, ਆਪ ਨਾਲੋਂ ਨਾ ਇੱਥੇ ਨਾ ਉੱਥੇ। ਕਿ ਬਾਬਾ ਮੈਨੂੰ ਆਪਣੇ ਨਾਲੋਂ ਵਿਛੋੜੀ ਨਾ, ਨਾ ਇੱਥੇ ਨਾ ਉੱਥੇ। ਗੁਰੂ ਨਾਨਕ ਸਾਹਿਬ ਜੀ ਨੇ ਕਹਿੰਦੇ ਵੀ ਬਖਸ਼ਿਸ਼ ਕਰਦੇ ਫਰਮਾਇਆ, ਮਰਦਾਨਿਆਂ ਤੁਧ ਉੱਪਰ ਮੇਰੀ ਖੁਸ਼ੀ ਆ, ਮਰਦਾਨਿਆਂ ਤੁਧ ਉੱਪਰ ਮੇਰੀ ਖੁਸ਼ੀ ਆ, ਜਿੱਥੇ ਤੇਰਾ ਵਾਸਾ ਉੱਥੇ ਮੇਰਾ ਵਾਸਾ। ਕਹਿੰਦੇ ਭਾਈ ਮਰਦਾਨਾ ਜੀ ਦੀਆਂ ਜਿਹੜੀਆਂ ਗੋਸ਼ਟਾਂ ਗੁਰੂ ਸਾਹਿਬ ਨਾਲ ਹੋਈਆਂ, ਇੱਥੋਂ ਪਤਾ ਲੱਗਦਾ ਕਿ ਭਾਈ ਮਰਦਾਨਾ ਜੀ ਕਿਤਨਾ ਡੂੰਘਾ ਸੋਚਦੇ ਸਨ, ਕਿਤਨਾ ਡੂੰਘਾਈ ਵਾਲਾ ਉਹਨਾਂ ਕੋਲ ਗਿਆਨ ਸੀ, ਤਜਰਬਾ ਸੀ। ਉਹਨਾਂ ਦੇ ਸਵਾਲਾਂ ਤੋਂ ਪਤਾ ਲੱਗਦਾ ਏ। ਕਹਿੰਦੇ ਵੀ ਭਾਈ ਮਰਦਾਨਾ ਜੀ ਨੇ ਜਿਹੜੇ ਸਵਾਲ ਕੀਤੇ ਨਾ ਵੀ ਰਾਗਾਂ ਦੀ ਮਹੱਤਤਾ ਕੀ ਆ, ਧੰਨ ਪਿਰ ਦਾ ਵਿਛੜਨਾ ਕੀ ਆ, ਸਮਾਂ ਕਿਹੜਾ ਚੰਗਾ ਏ, ਦਰਿਆ ਤੇ ਬੇੜਾ ਹੁੰਦਾ ਮਲਾਹ ਪਾਰ ਲੰਘਾਉਂਦਾ ਏ, ਸੰਸਾਰ ਦਰਿਆ ਏ, ਇਹ ਦਰਿਆ ਦਾ ਬੇੜਾ ਕੌਣ ਲੰਘਾਉਣ ਵਾਲਾ ਏ। ਤੇ ਕਹਿੰਦੇ ਵੀ ਮਨੁੱਖ ਖੁਦਾ ਨਾਲ ਮਿਲਦਾ ਕਿਵੇਂ ਤੇ ਵਿਛੜਦਾ ਕਿਵੇਂ ਆ, ਜਿਹਨੇ ਉਹਨੂੰ ਪਾ ਲਿਆ ਉਹਨੂੰ ਕਿਸ ਤਰ੍ਹਾਂ ਜਾਣੀਏ। ਕਿੰਨੇ ਸਵਾਲ ਭਾਈ ਮਰਦਾਨਾ ਜੀ ਨੇ ਕੀਤੇ ਤੇ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਸਵਾਲਾਂ ਦੇ ਜਵਾਬ ਦਿੱਤੇ।
ਗੁਰੂ ਨਾਨਕ ਸਾਹਿਬ ਜੀ ਕਹਿੰਦੇ ਰਾਗ ਸਾਰੇ ਚੰਗੇ ਨੇ, ਪਰ ਸਭ ਤੋਂ ਚੰਗਾ ਤੇ ਭਲਾ ਰਾਗ ਉਹੀ ਆ ਵੀ ਜਿਹਦੇ ਵਿੱਚ ਜਿਹਦੇ ਰਾਹੀਂ ਉਹ ਪਰਮੇਸ਼ਰ ਯਾਦ ਆਵੇ, ਜਿਹਦੇ ਰਾਹੀਂ ਉਸ ਪਰਮੇਸ਼ਰ ਦੇ ਨਾਲ ਜੁੜਦੇ ਆ, ਉਹ ਰਾਗ ਸਭ ਤੋਂ ਭਲਾ ਹੈ, ਸਭ ਤੋਂ ਚੰਗਾ ਹੈ। ਕਹਿੰਦੇ ਫਿਰ ਰੁੱਤਾਂ ਮਹੀਨੇ ਉਹੀ ਚੰਗੇ ਨੇ ਵੀ ਜਦੋਂ ਵਾਹਿਗੁਰੂ ਦੀ ਯਾਦ ਆਵੇ। ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੇ ਚਿੱਤ, ਜਿਤ ਦਿਨ ਵਿਸਰੇ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਵੀ ਉਹ ਸਮਾਂ ਚੰਗਾ ਜਦੋਂ ਵਾਹਿਗੁਰੂ ਦੀ ਯਾਦ ਆਵੇ। ਦਿਨ ਰੈਨ ਸਭ ਸੁਹਾਵਣੇ ਪਿਆਰੇ ਜਿਤ ਜਪੀਐ ਹਰਿ ਨਾਉ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ ਰੇ। ਤੇ ਜਦੋਂ ਵਾਹਿਗੁਰੂ ਦੀ ਯਾਦ ਭੁੱਲਦੀ ਆ, ਉਹ ਰੁੱਤ ਉਹ ਸਮਾਂ ਤੇ ਫਿਟਕਾਰ ਯੋਗ ਆ। ਫਿਰ ਕਹਿੰਦੇ ਵੀ ਬਾਣੀ ਜਿਹੜੀ ਨਾ, ਕਹਿੰਦੇ ਵੀ ਸੰਸਾਰ ਆ ਨਾ ਜਿਹੜਾ, ਇਹ ਸੰਸਾਰ ਇੱਕ ਮੰਨ ਲਓ ਦਰਿਆ ਹੈ, ਸੰਸਾਰ ਸਮੁੰਦਰ ਆ, ਦਰਿਆ ਹੈ। ਇਹਦੇ ਤੋਂ ਪਾਰ ਲੰਘਾਉਣ ਵਾਲਾ ਨਾਮ ਰੂਪੀ ਜਹਾਜ਼ ਹੈ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਕਹਿੰਦੇ ਗੁਰੂ ਜਿਹੜਾ ਉਹ ਮਲਾਹ ਏ ਤੇ ਇਹ ਨਾਮ ਦੇ ਜਹਾਜ਼ ਤੇ ਚੜ੍ਹਾ ਕੇ ਤੇ ਸੰਸਾਰ ਸਮੁੰਦਰ ਤੋਂ ਪਾਰ ਜਿਹੜਾ ਉਹ ਵਾਹਿਗੁਰੂ ਕਰਦਾ ਏ। ਕਹਿੰਦੇ ਜਿਹਦੇ ਅੰਦਰ ਹਉਮੈ ਆ, ਧੰਨ ਪਿਰ ਦਾ ਵਿਛੜਨਾ ਕੀ ਕਿ ਮਨੁੱਖ ਰੱਬ ਨਾਲੋਂ ਕਿਵੇਂ ਵਿਛੜਦਾ ਏ, ਹਉਮੈ ਕਰਕੇ ਵਿਛੜਦਾ ਏ। ਜਿਹਦੇ ਅੰਦਰ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜੈਸੇ ਲਹਿਰ ਮੈਂ ਉਦਤ ਜਲ ਕੇਵਲ ਜਲ ਮਾਹੀ। ਜਦੋਂ ਬੰਦੇ ਦੇ ਅੰਦਰ ਹਉਮੈ ਉਦੋਂ ਰੱਬ ਨਾਲੋਂ ਵਿਛੜ ਜਾਂਦਾ ਏ। ਜਦੋਂ ਇਹਦੀ ਹਉਮੈ ਖਤਮ ਹੋ ਜਾਂਦੀ ਤੇ ਉਦੋਂ ਇਹਦੇ ਹਿਰਦੇ ਵਿੱਚ ਵਾਹਿਗੁਰੂ ਪ੍ਰਗਟ ਹੋ ਜਾਂਦਾ ਏ। ਸੋ ਕਹਿੰਦੇ ਵੀ ਭਾਈ ਮਰਦਾਨਾ ਜੀ ਦੇ ਅੰਦਰ ਬੜੀ ਜੁਰਤ, ਬੇਬਾਕੀ, ਬੜੀ ਨਿਰਭੈਤਾ ਕਿੱਥੋਂ ਮਿਲੀ? ਗੁਰੂ ਨਾਨਕ ਸਾਹਿਬ ਜੀ ਤੋਂ। ਗੁਰੂ ਨਾਨਕ ਸਾਹਿਬ ਜੀ ਦੇ ਨਾਲ ਰਹਿ ਕੇ ਮਥੁਰਾ ਗਏ ਨੇ, ਪੰਡਤਾਂ ਦੇ ਸਾਹਮਣੇ ਕਹਿ ਦਿੱਤਾ ਵੀ ਇਹੋ ਜਿਹੇ ਲੁੱਚੇ ਲਵਾਰ ਗਲਤ ਬੰਦੇ ਨੇ ਜਿਹੜੇ ਧਾਰਮਿਕ ਸਥਾਨਾਂ ਤੇ ਨਹੀਂ ਹੋਣੇ ਚਾਹੀਦੇ, ਜਰਾ ਨਹੀਂ ਝਿਜਕੇ। ਫਿਰ ਬਗਦਾਦ ਤੇ ਇਸਲਾਮੀ ਦੇਸ਼ਾਂ ਵਿੱਚ ਰਬਾਬ ਨਾਲ ਸ਼ਬਦ ਕੀਰਤਨ ਕਰਨਾ, ਸਾਰਿਆਂ ਨੂੰ ਇੱਕ ਜੁਰਤ ਦੀ ਇਹ ਹੱਦ ਦੱਸੀ ਉਹਨਾਂ ਨੇ ਕਿ ਉੱਥੇ ਪਾਤਾਲਾਂ ਪਾਤਾਲ ਲੱਖ ਅਗਾਸਾਂ ਆਗਾਸ ਗਾਏ ਆ। ਇਸਲਾਮੀ ਦੇਸ਼ਾਂ ਦੇ ਵਿੱਚ ਭਾਈ ਮਰਦਾਨਾ ਜੀ ਨੇ ਪੀਰ ਜਲਾਲ ਦਾ ਪੁੱਤਰ ਹੀ ਜਲਾਲੀ ਨੇ ਕਿਹਾ, ਕਹਿੰਦੇ ਜਾਂ ਤੇ ਇਹ ਕਮਲਾ ਏ, ਕਾਫਰ ਆ, ਤੇ ਜਾਂ ਇਹ ਬੌਲਾ ਏ। ਮਰਦਾਨਾ ਮਰਦਾਨਾ ਜੀ ਕਹਿੰਦੇ ਨਾ ਤੇ ਮੈਂ ਬਾਵਲਾ ਏ, ਮੈਂ ਬਾਵਲਾ ਨਹੀਂ, ਮੁਰਸ਼ਿਦ ਦੀ ਆਵਾਜ਼ ਸੁਣਾ ਰਿਹਾ ਏ। ਜਦ ਉਹਨਾਂ ਮੁਰਸ਼ਿਦ ਨਾਨਕ ਨੂੰ ਪਾਸ ਬੁਲਾਉਣ ਲਈ ਕਿਹਾ ਤਾਂ ਮਰਦਾਨਾ ਜੀ ਨੇ ਕਿਹਾ ਕਿ ਪੀਰ ਉਹ ਕਦੇ ਕਿਸੇ ਦਾ ਸੱਦਿਆ ਨਹੀਂ ਆਉਂਦਾ, ਬੇਪਰਵਾਹ ਆ, ਆਪ ਭਾਵੇਂ ਕਿਸੇ ਥਾਂ ਚਲਿਆ ਜਾਏ, ਸਮੇਂ ਦੇ ਹਾਕਮ ਸਾਹਮਣੇ ਠੀਕ ਗੱਲ ਆਖ ਦੇਣੀ। ਇਹ ਮਰਦਾਨਾ ਜੀ ਦੀ ਜੁਰਤ ਸੀ ਕਿ ਸਮੇਂ ਦੇ ਹਾਕਮ ਸਾਹਮਣੇ ਸਹੀ ਗੱਲ ਕਹਿ ਦੇਣੀ।
ਸੋ ਬਗਦਾਦ ਸ਼ਹਿਰ ਦੇ ਵਿੱਚ ਹੀ ਹੈ ਨਾ, ਵੀ ਕਹਿੰਦੇ ਪੱਥਰ ਮਾਰਨ ਆਏ, ਵੀ ਉੱਥੇ ਹੀ ਉਹ ਸੁੰਨ ਹੋ ਗਏ ਨਾ, ਕਿ ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਇ ਕੀਆ ਸਥਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਦਿੱਤੀ ਬਾਂਗ ਨਮਾਜ਼ ਕਰ ਸੁਨ ਸਮਾਨ ਹੁਆ ਜਹਾਨਾ। ਸੁਨ ਮੁੰਨ ਨਗਰੀ ਭਈ ਦੇਖ ਪੀਰ ਪਿਆ ਹੈਰਾਨਾ, ਪੁੱਛਿਆ ਫਿਰ ਕੇ ਦਸਤਗੀਰ ਕੌਣ ਫਕੀਰ ਕਿਸ ਕਾ ਕਰਹਾਨਾ। ਨਾਨਕ ਕਲ ਵਿੱਚ ਆਇਆ ਰੱਬ ਫਕੀਰ ਇੱਕੋ ਪਹਿਚਾਨਾ, ਧਰਤ ਆਕਾਸ਼ ਤਹ ਚਹੁ ਦਿਸ ਜਾਨਾ। ਕਹਿੰਦੇ ਵੀ ਇਹ ਤੇ ਅਕਾਲ ਪੁਰਖ ਮਰਦਾਨਾ ਜੀ ਕਹਿੰਦੇ ਵੀ ਪ੍ਰਗਟ ਹੋਇਆ ਏ ਬਗਦਾਦ ਸ਼ਹਿਰ ਦੇ ਵਿੱਚ। ਦੇਖੋ, ਉਹ ਕਹਿੰਦੇ ਸੀ ਵੀ ਸੱਤ ਲੋਕ ਨੇ, ਸੱਤ ਹੀ ਪਤਾਲ ਨੇ, ਸੱਤ ਆਕਾਸ਼ ਨੇ, ਚੌਦਾਂ ਲੋਕ ਨੇ, ਤੇ ਉਥੇ ਲੱਖਾਂ ਅਗਾਸਾਂ ਆਕਾਸ਼ ਪਤਾਲਾਂ ਪਤਾਲ ਗਾਉਣੇ ਕਿੰਨੀ ਵੱਡੀ ਜੁਰਤ ਵਾਲੀ ਗੱਲ ਹੈ, ਕਿੰਨੀ ਵੱਡੀ ਜਿਗਰੇ ਵਾਲੀ ਗੱਲ ਹੈ ਕਿ ਉਹਨਾਂ ਦੇ ਇਸਲਾਮੀ ਦੇਸ਼ ਵਿੱਚ ਇਸ ਤਰ੍ਹਾਂ ਗਾਉਣਾ। ਫਿਰ ਰਾਗ ਦੀ ਮਨਾਹੀ, ਰਾਗ ਗਾਉਣਾ। ਇਹ ਤੇ ਉਹਨਾਂ ਨੂੰ ਪਤਾ ਸੀ ਕਿ ਭਾਈ ਮਰਦਾਨਾ ਜੀ ਨੂੰ ਕਿ ਮੇਰੇ ਨਾਲ ਪੂਰਾ ਗੁਰੂ ਨਿਰੰਕਾਰ ਮੇਰੇ ਨਾਲ ਹੈ, ਗੁਰੂ ਬਾਬਾ ਮੇਰੇ ਨਾਲ ਹੈ, ਇਸ ਕਰਕੇ ਮਰਦਾਨਾ ਜੀ ਨੂੰ ਕਾਹਦਾ ਡਰ ਹੈ। ਨਿਰਭਉ ਜਪੇ ਸਗਲ ਭਉ ਮਿਟੈ, ਨਿਰਭਉ ਨਿਰਵੈਰ। ਇਹ ਗੁਣ ਫਿਰ ਮਰਦਾਨਾ ਜੀ ਦੇ ਅੰਦਰ ਵੀ ਆ ਗਏ। ਸੋ ਕਹਿੰਦੇ ਵੀ ਜਿਹੜੇ ਭਾਈ ਮਰਦਾਨਾ ਜੀ ਹੈ ਨਾ, ਭਾਈ ਮਰਦਾਨਾ ਜੀ ਨੇ ਦੋ ਸ਼ਲੋਕ ਨੇ। ਕੁਝ ਤੇ ਵਿਦਵਾਨ ਕਹਿੰਦੇ ਨੇ ਵੀ ਇਹ ਭਾਈ ਮਰਦਾਨਾ ਜੀ ਦੇ ਉਚਾਰਨ ਕੀਤੇ ਹੋਏ ਨੇ, ਕੁਝ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਤੇ ਪਰਥਾਏ ਉਚਾਰਨ ਕੀਤੇ ਨੇ। ਪੰਜ ਸੌ ਇਹ ਤਰਵੰਜਾ ਅੰਗ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਹੈਗੇ ਨੇ। ਕਹਿੰਦੇ ਨੇ ਕਲ ਕਲਵਾਲੀ, ਕਹਿੰਦੇ ਮਰਦਾਨਾ ਜੀ ਕਹਿੰਦੇ ਵੀ ਝੂਠੀ ਸ਼ਰਾਬ, ਕਹਿੰਦੇ ਵੀ ਕਹਿੰਦੇ ਨੇ ਮਰਦਾਨਾ ਜੀ ਕਲਯੁਗੀ ਸੁਭਾਅ ਨੂੰ ਸ਼ਰਾਬ ਕੱਢਣ ਵਾਲੀ ਮੱਟੀ ਕਹਿੰਦੇ ਨੇ। ਜਿਹੜਾ ਕਲਯੁਗ ਸੁਭਾਅ ਹੈ, ਉਹ ਸ਼ਰਾਬ ਕੱਢਣ ਵਾਲੀ ਮੱਟੀ ਹੈ। ਕਲ ਕਲਵਾਲੀ ਕਲਯੁਗੀ ਸੁਭਾਅ, ਕਲ ਤੋਂ ਭਾਵ ਕਲਯੁਗੀ, ਕਲਵਾਲੀ ਸ਼ਰਾਬ ਕੱਢਣ ਵਾਲੀ ਮੱਟੀ ਆ, ਇਸ ਸੁਭਾਅ ਨੂੰ ਕਹਿੰਦੇ ਨੇ। ਤੇ ਕਹਿੰਦੇ ਕਾਮ ਹੀ ਅਸਲ ਸ਼ਰਾਬ ਹੈ ਤੇ ਮਨ ਇਹਨੂੰ ਪੀ ਰਿਹਾ ਹੈ। ਕਲ ਕਲਵਾਲੀ ਕਾਮ ਮਦ ਮਨੂਆ ਪੀਵਨ ਹਾਰ। ਕਹਿੰਦੇ ਕ੍ਰੋਧ ਦੀ ਕਟੋਰੀ ਆ ਤੇ ਮੋਹ ਨਾਲ ਭਰੀ ਆ ਤੇ ਹੰਕਾਰ ਇਹਨੂੰ ਪਿਲਾ ਰਿਹਾ ਏ। ਕ੍ਰੋਧ ਕਟੋਰੀ ਮੋਹ ਭਰੀ ਪੀਲਾਵਾ ਅਹੰਕਾਰ। ਕੂੜ ਦੀ ਕਹਿੰਦੇ ਮਹਿਫਲ ਲੱਗੀ ਹੋਈ ਹੈ ਤੇ ਕੂੜ ਦੀ ਮਹਿਫਲ ਲੱਗੀ ਹੋਈ ਹੈ, ਇਹੋ ਜਿਹੀ ਸ਼ਰਾਬ ਨੂੰ ਪੀ ਪੀ ਕੇ ਜਿਹੜਾ ਮਨ ਆ ਉਹ ਖੁਆਰ ਹੋ ਰਿਹਾ ਹੈ। ਕਲ ਕਲ ਵਾਲੀ ਕਾਮ ਮਦ ਮਨੂਆ ਪੀਵਨ ਹਾਰ, ਕ੍ਰੋਧ ਕਟੋਰੀ ਮੋਹ ਭਰੀ ਪੀ ਲਾਵਾ ਅਹੰਕਾਰ, ਮਜਲਸ ਕੂੜੇ ਲੱਭ ਕੀ ਪੀ ਪੀ ਹੋਏ ਖੁਆਰ।
ਇਤ ਮਦ ਪੀਤੇ ਨਾਨਕੇ ਬਹੁਤਾ ਨਾਨਕਾ ਬਹੁਤੇ ਖੱਟੀਏ ਵਿਕਾਰ। ਭਾਈ ਮਰਦਾਨਾ ਜੀ ਕਹਿੰਦੇ ਨੇ ਸ਼ਰਾਬ ਪੀ ਕੇ ਤੇ ਬਹੁਤੇ ਬੰਦਾ ਵਿਕਾਰ ਹੀ ਖੱਟਦਾ ਹੈ। ਤਾਂ ਕਹਿੰਦੇ ਨੇ ਕਹਿੰਦੇ ਨੇ ਕਿ ਦੂਜੇ ਸ਼ਲੋਕ ਵਿੱਚ ਕਹਿੰਦੇ ਨੇ ਕਹਿੰਦੇ ਵੀ ਜੇ ਸਰੀਰ ਸ਼ਰਾਬ ਦੀ ਮੱਟੀ, ਆਪੇ ਦੀ ਪਛਾਣ, ਸ਼ਰਾਬ ਤੇ ਉਸ ਦੀ ਧਾਰ ਅਮਰ ਕਰਨ ਵਾਲੀ ਹੋਵੇ, ਸਤ ਸੰਗਤ ਨਾਲ ਮਿਲਾਪ ਹੋਵੇ, ਅੰਮ੍ਰਿਤ ਨਾਮ ਦੀ ਭਰੀ ਹੋਈ ਲਿਵ ਰੂਪੀ ਕਟੋਰੀ ਹੋਵੇ, ਤੇ ਮਨੁੱਖ ਐਸੀ ਸ਼ਰਾਬ ਨੂੰ ਪੀ ਪੀ ਕੇ ਸਾਰੇ ਵਿਕਾਰ ਪਾਪ ਦੂਰ ਕਰ ਲੈਂਦਾ ਹੈ। ਕਹਿੰਦੇ ਕਾਇਆ ਲਾਹਨ ਆਪ ਮਦ, ਆਪਣੇ ਆਪੇ ਦੀ ਪਛਾਣ ਕਰ ਵੀ ਤੂੰ ਕੌਣ ਆ, ਆਪਣੇ ਆਪੇ ਦੀ ਪਛਾਣ ਕਰ। ਉਪਦੇਸ਼ ਕਰ ਰਹੇ ਨੇ, ਆਪੇ ਦੀ ਪਛਾਣ ਕਰ। ਕਹੋ ਕਬੀਰ ਤੂੰ ਰਾਮ ਕੀ ਅਸ ਮਨ ਅੰਸ, ਮਨ ਤੂੰ ਜੋਤ ਸਰੂਪ ਹੈ। ਆਪਣਾ ਮੂਲ ਪਛਾਣ, ਆਪਣਾ ਮੂਲ ਦੀ ਪਛਾਣ ਕਰ। ਕਹਿੰਦੇ ਕਾਇਆ ਲਾਹਨ ਆਪ ਮਦ, ਅੰਮ੍ਰਿਤ ਤਿਸ ਕੀ ਧਾਰ। ਕਹਿੰਦੇ ਅੰਮ੍ਰਿਤ ਦੀ ਜਿਹੜੀ ਉਹ ਹੈ ਨਾ ਧਾਰ ਹੋਵੇ, ਕਿ ਕਹਿੰਦੇ ਉਹਦੀ ਧਾਰ ਅਮਰ ਕਰਨ ਵਾਲੀ ਹੋਵੇ, ਵੀ ਜੀਵਨ ਨੂੰ ਅਮਰ ਕਰ ਕਰ ਦੇਣ ਵਾਲੀ, ਕਿ ਮਰਨ ਤੋਂ ਰਹਿਤ, ਜਨਮ ਮਰਨ ਤੋਂ ਜਿੱਥੇ ਮਨੁੱਖ ਰਹਿਤ ਹੋ ਜਾਂਦਾ ਏ। ਕਹਿੰਦੇ ਸਤ ਸਤ ਸੰਗਤ ਸਿਉ ਮਿਲਾਪ ਹੋਵੇ, ਤੇਰੇ ਭਲੇ ਮਨੁੱਖਾਂ ਨਾਲ, ਗੁਰਮੁਖਾਂ ਨਾਲ ਤੇਰੀ ਸੰਗਤ ਹੋਵੇ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਸਤ ਸੰਗਤ ਸਿਉ ਮਿਲਾਪ ਹੋਣਾ ਚਾਹੀਦਾ ਏ। ਸਤ ਸੰਗਤ ਸਿਉ ਮਿਲਾਪ ਹੋਏ, ਸਤ ਸੰਗਤ ਦੇ ਨਾਲ ਮਿਲਾਪ ਹੋਵੇ। ਲਿਵ ਕਟੋਰੀ ਅੰਮ੍ਰਿਤ ਭਰੀ, ਕਹਿੰਦੇ ਕਿ ਲਿਵ ਰੂਪੀ ਜਿਹੜੀ ਸੁਰਤ ਆ ਨੇ ਪ੍ਰਮਾਤਮਾ ਨਾਲ ਜੁੜੀ ਹੋਵੇ ਤੇ ਅੰਮ੍ਰਿਤ ਦੀ ਕਟੋਰੀ ਭਰੀ ਹੋਵੇ, ਪੀ ਪੀ ਕੱਟੇ ਵਿਕਾਰ, ਕਿ ਇਹ ਨਾਮ ਰੂਪੀ ਅੰਮ੍ਰਿਤ ਨੂੰ ਪੀ ਪੀ ਕੇ ਸਾਰੇ ਵਿਕਾਰ ਕੱਟੇ ਜਾਂਦੇ ਨੇ। ਪਰਮੇਸ਼ਰ ਦਾ ਨਾਮ ਕੀ ਇੱਕ ਨਾਮ ਰੂਪੀ ਅੰਮ੍ਰਿਤ ਹੈ, ਇਹ ਅੰਮ੍ਰਿਤ ਆ। ਇੱਕ ਤੇ ਸ਼ਰਾਬ ਹੈ ਨਾ, ਕਾਮ ਦੀ ਸ਼ਰਾਬ, ਵਿਸ਼ੇ ਵਿਕਾਰਾਂ ਦੀ ਸ਼ਰਾਬ, ਜਾਂ ਜਿਹੜੀ ਪ੍ਰਤੱਖ ਸ਼ਰਾਬ ਹੁੰਦੀ ਜਿਹੜੀ ਅੰਗੂਰਾਂ ਤੋਂ ਬਣਦੀ, ਗੁੜ ਤੋਂ ਜਾਂ ਹੋਰ ਕਈ ਚੀਜ਼ਾਂ ਤੋਂ ਬਣਦੀ ਆ। ਵੀ ਇੱਕ ਉਹ ਸ਼ਰਾਬ ਹੁੰਦੀ ਜਿਹਨੂੰ ਪੀ ਪੀ ਕੇ ਮਨੁੱਖ ਖੁਆਰ ਹੁੰਦਾ ਏ। ਤੇ ਕਹਿੰਦੇ ਨਾ ਝੂਠਾ ਮਦ ਮੂਲ ਨਾ ਪੀਚੀ ਜੇ ਕਾ ਪਰ ਵਸਾਏ, ਤੇ ਆਪਣਾ ਪਰਾਇਆ ਪਛ ਨਾ ਪਛਾਣੇ ਬਰਲ ਪਵੇ ਵਿੱਚ। ਮਨੁੱਖ ਨੂੰ ਉਹ ਝੂਠਾ ਸ਼ਰਾਬ ਪੀ ਕੇ ਆਪਣੇ ਪਰਾਏ ਦੀ ਪਛਾਣ ਨਹੀਂ ਰਹਿ ਜਾਂਦੀ। ਇੱਕ ਉਹ ਪ੍ਰਤੱਖ ਸ਼ਰਾਬ, ਇੱਕ ਕਾਮ ਨੂੰ ਵੀ ਸ਼ਰਾਬ ਦੱਸਿਆ ਇੱਥੇ। ਤੇ ਕਹਿੰਦੇ ਵੀ ਇਹੋ ਜਿਹੀ ਸ਼ਰਾਬ ਨੂੰ ਪੀ ਪੀ ਕੇ ਮਨੁੱਖ ਵਿਕਾਰ ਕੱਟਦਾ। ਇੱਕ ਇੱਕ ਪਾਸੇ ਉਹ ਜ਼ਹਿਰ ਆ ਵਿਸ਼ੇ ਵਿਕਾਰਾਂ ਦੀ, ਉਹ ਪੀਂਦਾ ਮਨੁੱਖ, ਦੂਜੇ ਪਾਸੇ ਅੰਮ੍ਰਿਤ ਹੈ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਿਹੜਾ ਕਿ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁਝੀ ਸੀਤਲ ਹੋਏ ਮਨੁਆ ਸਤਿਗੁਰ ਕਾ ਦਰਸ਼ਨ ਪਾਏ ਜੀਓ। ਕਹਿੰਦੇ ਵੀ ਇਹ ਅੰਮ੍ਰਿਤ ਨੂੰ ਪੀ ਕੇ ਤੇ ਸਾਰੇ ਜਿਹੜੇ ਵਿਕਾਰ ਆ ਨਾ ਉਹ ਕੱਟੇ ਜਾਂਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਬੰਧਨਾਂ ਤੋਂ ਮਨੁੱਖ ਛੁੱਟ ਜਾਂਦਾ ਹੈ। ਕਹਿੰਦੇ ਕਿ ਮਰਦਾਨਾ ਜੀ ਦੀ ਅਵਸਥਾ ਕਿੱਥੋਂ ਤੱਕ ਪਹੁੰਚ ਗਈ ਕਿ ਗੁਰੂ ਨਾਨਕ ਸਾਹਿਬ ਜੀ ਨੇ ਦੇਖਿਆ ਵੀ ਹੁਣ ਇਹਦਾ ਅੰਤਮ ਸਮਾਂ ਆ ਗਿਆ, ਤੇ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕੀਤੇ, ਮਰਦਾਨਿਆਂ ਜੇ ਚਾਹੇ ਤਾਂ ਤੇਰੀ ਸਰੀਰ ਨੂੰ ਖੱਤਰੀ ਵਾਂਗੂ ਸਾੜ, ਬ੍ਰਾਹਮਣ ਵਾਂਗੂ, ਇਹ ਖੱਤਰੀ ਵਾਂਗੂ ਸਾੜ ਦਈਏ, ਬ੍ਰਾਹਮਣ ਵਾਂਗੂ ਦਰਿਆ ਵਿੱਚ ਜਲ ਪ੍ਰਵਾਹ ਕਰ ਦਈਏ। ਕਿ ਕਹਿੰਦੇ ਵੀ ਜੇ ਤੇਰੀ ਖਾਹਿਸ਼ ਹੋਵੇ ਤੇ ਵੈਸ਼ ਵਾਂਗੂ ਹਵਾ ਵਿੱਚ ਸਟਵਾ ਦਈਏ, ਜੇ ਤੂੰ ਕਵੇਂ ਤੇ ਸ਼ੂਦਰ ਵਾਂਗੂ ਤੇਰੀ ਜਿਹੜੀ ਦੇਹੀ ਉਹਨੂੰ ਦਬਾ ਦਈਏ, ਕੀ ਕਰੀਏ? ਤੇ ਮਰਦਾਨਾ ਜੀ ਕਹਿੰਦੇ, ਵਾਹ ਬਾਬਾ ਵਾਹ, ਅਜੇ ਵੀ ਸਰੀਰਾਂ ਦੇ ਚੱਕਰ, ਤੁਹਾਡੇ ਉਪਦੇਸ਼ ਕਰ ਤਾਂ ਦੇਹੀ ਦਾ ਖਿਆਲ ਹੀ ਮੁੱਕ ਗਿਆ। ਤੇ ਫਿਰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਕਹਿੰਦੇ ਕਿਉਂਕਿ ਮਰਦਾਨਾ ਜੀ ਨੇ ਕਿਹਾ ਕਿ ਮੈਂ ਤੇ ਆਪਣੇ ਸਰੀਰ ਨੂੰ ਆਪਣੀ ਆਤਮਾ ਦਾ ਸਾਥੀ ਸਮਝਦਾ ਹਾਂ ਕਿ ਤੁਹਾਡੀ ਸੰਗਤ ਕਰਕੇ ਤੇ ਸਰੀਰ ਦਾ ਦੇਹੀ ਦਾ ਖਿਆਲ ਹੀ ਮੁੱਕ ਗਿਆ ਹੈ, ਆਪਣੀ ਆਤਮਾ ਨੂੰ ਮੈਂ ਤਾਂ ਕੇਵਲ ਕਹਿੰਦੇ ਸਰੀਰ ਦਾ ਸਾਥੀ ਸਮਝਦਾ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਕਿ ਮੇਰਾ ਚਿੱਤ ਕਰਦਾ ਕਿ ਤੇਰੀ ਚਿੱਟੇ ਰੰਗ ਦੀ ਸਮਾਧ ਬਣਾ ਕੇ ਤੇ ਤੈਨੂੰ ਸਾਰੇ ਜਗਤ ਵਿੱਚ ਮਸ਼ਹੂਰ ਕਰ ਦਈਏ, ਤੇਰੀਆਂ ਸੰਗਮਰਮਰ ਦੀ ਵਧੀਆ ਸਮਾਧ ਬਣਾਈ ਹੈ ਚਿੱਟੇ ਰੰਗ ਦੀ। ਮਰਦਾਨਾ ਜੀ ਨੇ ਗੰਭੀਰ ਹੋ ਕੇ ਕਿਹਾ, ਕਹਿੰਦੇ ਬੜੀ ਮੁਸ਼ਕਲ ਨਾਲ ਸਰੀਰ ਰੂਪੀ ਸਮਾਧ ਵਿੱਚੋਂ ਨਿਕਲਣ ਲੱਗੇ, ਬੜੀ ਮੁਸ਼ਕਲ ਦੇ ਨਾਲ ਇਹ ਹੱਡ ਮਾਸ ਦੀ ਜਿਹੜੀ ਹੈਗੀ ਆ ਸਮਾਧ ਇਹਦੇ ਵਿੱਚੋਂ ਨਿਕਲਣ ਲੱਗੇ ਆ, ਤੇ ਹੁਣ ਇਹਦੇ ਵਿੱਚੋਂ ਕੱਢ ਕੇ ਤੇ ਸੰਗਮਰਮਰ ਦੀ ਇਸ ਪੱਥਰ ਦੀ ਸਮਾਧ ਵਿੱਚ ਨਾ ਪਾਇਓ, ਕਿਰਪਾ ਕਰਿਓ। ਕਹਿੰਦੇ ਕਿ ਮੈਨੂੰ ਵਿਛੋੜਨਾ ਨਹੀਂ, ਨਾ ਇੱਥੇ ਤੇ ਨਾ ਉੱਥੇ। ਗੁਰੂ ਜੀ ਨੇ, ਗੁਰੂ ਨਾਨਕ ਸਾਹਿਬ ਜੀ ਨੇ ਅੱਗੇ ਵੱਧ ਕੇ ਭਾਈ ਮਰਦਾਨਾ ਜੀ ਨੂੰ ਗਲਵੱਕੜੀ ਵਿੱਚ ਲੈ ਲਿਆ। ਕਹਿੰਦੇ ਮਰਦਾਨਿਆਂ ਤੂੰ ਬ੍ਰਹਮ ਨੂੰ ਪਛਾਣ ਲਿਆ ਹੈ। ਤੇ ਕਹਿੰਦੇ ਵੀ ਸ਼ਬਦ ਕਿਹੜਾ ਪੜ੍ਹਿਆ? ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ, ਹੰਬੀ ਚੱਲਾਂ ਡੁੰਮਣੀ ਰੋਵਾਂ ਚੀਨੀ ਬਾਣ। ਕਹਿੰਦੇ ਧਨ ਜੋਬਨ ਅਰ ਫੁੱਲੜਾ ਨਾਠੀੜੇ ਦਿਨ ਚਾਰ ਪੱਬਨ ਕੇਰੇ ਪਾਤ ਜਿਉ ਢਲ ਟੁੱਲ ਜੁਮਨ ਹਾਰ, ਰੰਗ ਮਾਨ ਵਾਲੇ ਪਿਆਰਿਆ ਜਾਂ ਜੋਬਨ ਨਾ ਹੁੱਲਾ ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ, ਹੰਬੀ ਵੰਜਾਂ ਡੁੰਮਣੀ ਰੋਵਾਂ ਚੀਨੀ ਬਾਣ। ਕੀ ਨਾ ਸੁਣੇ ਹੀ ਗੋਰੀਏ ਆਪਣ ਕੰਨੀ ਸੋਏ, ਲੱਗੀ ਆਵੇ ਸਹੁਰੇ ਨਿਤ ਨਾ ਪਈ।